ਨਹੀਂ ਜੀ, ਇਹ ਵਿੱਚ ਥੋੜਾ ਜਿਵੇਂ ਕਿ ਕਹਿੰਦੇ ਆ ਕਿ ਕੁਝ ਪਰਸੈਂਟ ਦੇ ਵਿੱਚ ਹੈ, ਜਿਵੇਂ ਕਿ ਇੱਕ ਦੋ ਬੰਦਾ ਗਲਤ ਹੁੰਦਾ, ਉਹਦੀ ਸਜ਼ਾ ਸਾਰਿਆਂ ਨੂੰ ਭੁਗਤਣੀ ਪੈਂਦੀ ਹੈ।
ਬਿਆਨ ਉਧਰਲੇ ਪਾਸੋਂ ਵੀ ਆਉਂਦੇ ਨੇ, ਇੱਧਰਲੇ ਪਾਸੋਂ ਵੀ ਆਉਂਦੇ ਨੇ, ਭੁਗਤਣਾ ਫਿਰ ਉਹਨਾਂ ਲੋਕਾਂ ਨੂੰ ਪੈਂਦਾ ਏ ਜਿਨ੍ਹਾਂ ਨੇ ਕਾਰੋਬਾਰ ਦੇ ਲਈ ਜਾਣਾ, ਜਿਨ੍ਹਾਂ ਨੇ ਸਫ਼ਰ ਦੇ ਲਈ।
ਹੁਣ ਦੇਖੋ ਜੀ, ਜਿਵੇਂ ਕਿ ਮੈਂ Punjab ਤੋਂ ਡੇਲੀ ਹਿਮਾਚਲ ਜੌਬ ਤੇ ਜਾਂਦਾ, ਸਾਨੂੰ ਵੀ ਪ੍ਰੋਬਲਮ ਆਉਂਦੀ ਹੈ, ਹਿਮਾਚਲ ਵਾਲੇ ਸਾਨੂੰ ਵੀ ਗਲਤ ਨਿਗਾਹ ਦੇ ਨਾਲ ਦੇਖਦੇ ਨੇ, ਇਹ ਸਾਨੂੰ ਭੁਗਤਣਾ ਪੈਂਦਾ।
ਕਿਵੇਂ ਭਾਈਚਾਰਕ ਸਾਂਝ ਕਾਇਮ ਕੀਤੀ ਜਾਏ, ਤੁਸੀਂ ਕੀ ਸੋਚਦੇ ਹੋ?
ਭਾਈ ਇਹ ਤਾਂ ਰਲ ਮਿਲ ਕੇ ਗੱਲਬਾਤ ਕਰਨੀ ਪਏਗੀ ਸਾਰਿਆਂ ਨੂੰ, ਬੈਠਣਾ ਪਏਗਾ ਤਾਂ ਹੀ ਜਾ ਕੇ ਕੰਮ ਸੈੱਟ ਹੋਏਗਾ।
ਨੁਕਸਾਨ ਹੁੰਦਾ ਜਦੋਂ Punjab ਦੇ ਲੋਕ ਹਿਮਾਚਲ ਜਾਂਦੇ ਨੇ, ਫਿਰ ਉਹ ਚੀਜ਼ਾਂ ਭੁਗਤਣੀਆਂ ਪੈਂਦੀਆਂ ਨੇ ਉੱਥੇ ਜਾ ਕੇ ਕੁਛ।
ਦੇਖੋ, ਨੁਕਸਾਨ ਤਾਂ ਭਾਜੀ ਸਾਰਿਆਂ ਦਾ ਹੀ ਹੈ ਨਾ ਇਹਦੇ 'ਚ, ਹਿਮਾਚਲ ਦਾ ਵੀ ਹੈ ਔਰ Punjab ਦਾ ਵੀ ਹੈ।
ਠੀਕ ਹੈ, ਸਾਰੇ ਆਪਣੀ ਆਪਣੀ ਸਮਝਦਾਰੀ ਦਿਖਾਵੇਂ। ਇਹ ਜਿਹੜਾ ਚੱਲ ਰਿਹਾ ਹੈ ਪਿੱਛੇ ਕੁਝ ਬੀਤਿਆ ਟਾਈਮ 'ਚ, ਇਸ ਨੂੰ ਜਿਹੜਾ ਹੈਗਾ ਖਤਮ ਕਰਕੇ ਇੱਕ ਨਵੇਂ ਸਿਰੇ ਤੋਂ ਜਿਹੜੀ ਹੈਗੀ ਹੈ ਨਵੀਂ ਭਾਈਚਾਰੇ ਦੀ ਮਿਸਾਲ ਲੋਕਾਂ ਨੂੰ ਦੇਣੀ ਚਾਹੀਦੀ ਹੈ, ਤਾਂ ਕਿ ਇਹ ਮੈਸੇਜ ਜਿਹੜਾ ਸਹੀ ਜਾਵੇ, ਜਿਹੜੇ ਹਿਮਾਚਲ ਦੇ ਲੋਕ ਆ ਉਹ Punjab ਆਉਣ ਤੇ Punjab ਦੇ ਲੋਕ ਹਿਮਾਚਲ 'ਚ ਜਾਣ। ਦੇਖੋ, ਦੋ ਭਰਾਵਾਂ ਦਾ ਆਪਸ ਦੇ ਬਿਨਾਂ ਨਹੀਂ ਸਰਦਾ ਹੁੰਦਾ, ਠੀਕ ਹੈ। ਇਹ ਦੋਨੋਂ ਜਿਹੜੀਆਂ ਹੈਗੀਆਂ, ਇਹ ਇੱਕ ਦੂਜੇ ਨਾਲ ਜਿਹੜੇ ਹੈਗੇ ਆ ਮਿਲਵਰਤਨ ਇਹਨਾਂ ਦਾ ਹੈਗਾ ਤੇ ਕੰਮਕਾਰ ਵੀ ਜਿਹੜੇ ਸਾਡੇ ਤਕਰੀਬਨ ਸਾਰਿਆਂ ਦੇ ਸਾਂਝੇ ਹੀ ਆ।
ਅਸੀਂ ਹਿਮਾਚਲ ਦੀ ਹੱਦ ਤੇ ਆ, ਤਾਂ ਅਸੀਂ ਲਗਾਤਾਰ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਜਿਹੜੇ ਹਿਮਾਚਲ ਵਾਲੇ ਪਾਸਿਓਂ ਆ ਰਹੇ ਨੇ। ਕੀ ਕਹਿਣਾ ਚਾਹੁੰਦੇ ਨੇ, ਭਾਈਚਾਰਕ ਸਾਂਝ ਕਿਸ ਤਰੀਕੇ ਦੇ ਨਾਲ ਕਾਇਮ ਰਹਿ ਸਕਦੀ ਹੈ ਜਦੋਂ ਕਿ ਹੁਣ ਤਲਖ ਭਰੇ ਮਾਹੌਲ ਦੇ ਵਿੱਚ? ਤਾਂ ਦੇਖ ਸਕਦੇ ਹੋ ਕਿ ਆਵਾਜਾਈ ਉਸੇ ਤਰੀਕੇ ਦੇ ਨਾਲ ਚੱਲ ਰਹੀ ਹੈ, ਲੋਕ ਹਿਮਾਚਲ ਵਾਲੇ ਪਾਸਿਓਂ ਆ ਰਹੇ ਨੇ ਤਾਂ Punjab ਵਾਲੇ ਪਾਸਿਓਂ ਗੱਡੀਆਂ ਹਿਮਾਚਲ ਨੂੰ ਜਾ ਰਹੀਆਂ ਨੇ। ਬਹੁਤ ਸਾਰੇ ਲੋਕ Punjab ਦੇ ਸਫ਼ਰ ਕਰਕੇ ਹਿਮਾਚਲ ਤੋਂ ਮੁੜ ਰਹੇ ਨੇ, ਤਾਂ Punjab ਵਾਲੇ ਪਾਸਿਓਂ ਵੀ ਹਿਮਾਚਲ ਵੱਲ ਨੂੰ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਮਾਹੌਲ ਬਣਾਇਆ ਗਿਆ, ਪਰ ਦੂਜੇ ਪਾਸੇ ਮੈਨੂੰ ਲੱਗਦਾ ਕਿ ਲੋਕ ਚਾਹੁੰਦੇ ਨੇ ਕਿ ਭਾਈਚਾਰਕ ਸਾਂਝ ਆ ਜਿਹੜੀ ਉਹ ਬਣੀ ਰਹੇ। ਜੋ ਕੁੜੱਤਣ ਇਸ ਸਮੇਂ ਚੱਲ ਰਹੀ ਆ ਹਿਮਾਚਲ ਤੇ ਲੋਕਾਂ ਦੇ ਵਿਚਕਾਰ, ਤਾਂ ਉਹ ਜਿਹੜੀ ਕੁੜੱਤਣ ਆ ਉਹ ਖਤਮ ਹੋਣੀ ਚਾਹੀਦੀ ਹੈ। ਇੱਕ ਸਰਦਾਰ ਪੰਜਾਬੀ ਵੀ ਹਿਮਾਚਲ ਚੋਂ ਜਾ ਕੇ ਆਏ ਨੇ, ਗੱਲਬਾਤ ਕਰਦੇ ਆ। ਭਾਜੀ, ਕਿੱਥੋਂ ਆਏ ਹੋ?
ਭਾਜੀ ਬੱਦੀ ਤੋਂ, ਹਿਮਾਚਲ ਦਾ।
ਬੱਦੀ ਜਾ ਕੇ ਆਏ। ਕਿਸ ਤਰੀਕੇ ਦਾ ਮਾਹੌਲ ਆ ਬੱਦੀ ਦੇ ਵਿੱਚ ਹੈ, ਜਿਸ ਤਰੀਕੇ ਦੀਆਂ ਖਬਰਾਂ ਚੱਲ ਰਹੀਆਂ ਨੇ ਵੀ ਬਹੁਤ ਕੁੜੱਤਣ ਭਰਿਆ ਮਾਹੌਲ ਹੋਇਆ, ਤਲਖੀ ਹੋ ਰਹੀ ਹੈ?
ਹਾਂਜੀ। ਨਹੀਂ ਜੀ, ਇਹ ਵਿੱਚ ਥੋੜਾ ਜਿਵੇਂ ਕਿ ਕਹਿੰਦੇ ਆ ਕਿ ਕੁਝ ਪਰਸੈਂਟ ਦੇ ਵਿੱਚ ਹੈ, ਜਿਵੇਂ ਕਿ ਇੱਕ ਦੋ ਬੰਦਾ ਗਲਤ ਹੁੰਦਾ, ਉਹਦੀ ਸਜ਼ਾ ਸਾਰਿਆਂ ਨੂੰ ਭੁਗਤਣੀ ਪੈਂਦੀ ਹੈ।
ਕੀ ਕਹਿਣਾ ਚਾਹੁੰਦੇ ਹੋ, ਜੋ ਭਾਈਚਾਰਕ ਸਾਂਝ ਕਿਵੇਂ ਕਾਇਮ ਰਹਿ ਸਕਦੀ ਹੈ?
ਭਾਜੀ ਭਾਈਚਾਰਾ ਸਾਂਝ ਤਾਂ ਹੀ ਕਾਇਮ ਰਹਿ ਸਕਦੀ ਹੈ ਅਗਰ ਆਪਾਂ ਇੱਕ ਦੂਜੇ ਦੇ ਪ੍ਰਤੀ ਪਿਆਰ ਬਣਾ ਕੇ ਰੱਖੀਏ। ਇਹ ਜੋ ਵੀ ਅੱਗੇ ਲੀਡਰ ਨੇ, ਸਾਹਿਬਾਨ ਨੇ, ਇਹ ਸਾਨੂੰ ਭੜਕਾ ਵੀ ਰਹੇ ਨੇ, ਠੀਕ ਨਹੀਂ। ਕੁਛ ਆਪਣੀ ਵੀ ਗਲਤੀ ਹੁੰਦੀ ਹੈ, ਆਪਾਂ ਨੂੰ ਵੀ Punjab ਵਾਲਿਆਂ ਨੂੰ ਸੁਧਾਰਨਾ ਚਾਹੀਦਾ, ਕੁਝ ਹਿਮਾਚਲ ਵਾਲਿਆਂ ਦੀ ਆ, ਉਹਨਾਂ ਨੂੰ ਵੀ ਸੁਧਾਰਨਾ ਚਾਹੀਦਾ।
ਕਾਫੀ ਦੇਰ ਪਹਿਲਾਂ ਵੀ ਅਜਿਹੇ ਤਰ੍ਹਾਂ ਦੇ ਵਿਵਾਦ ਆਏ ਸੀ, ਪਹਿਲਾਂ ਵੀ ਹਿਮਾਚਲ ਵਰਸ ਪੰਜਾਬੀ ਕਰ ਦਿੱਤਾ ਗਿਆ ਸੀ। ਕੁਝ ਕੁ ਲੋਕਾਂ ਦੀ ਗਲਤੀ ਕਰਕੇ ਫਿਰ ਦੋਵੇਂ ਫਿਰਕਿਆਂ ਨੂੰ ਭੁਗਤਣਾ ਪੈਂਦਾ, ਫਿਰ ਉਹ ਤਲਖ ਭਰੇ ਬਿਆਨ ਉਧਰਲੇ ਪਾਸੋਂ ਵੀ ਆਉਂਦੇ ਨੇ, ਇੱਧਰਲੇ ਪਾਸੋਂ ਵੀ ਆਉਂਦੇ ਨੇ, ਭੁਗਤਣਾ ਫਿਰ ਉਹਨਾਂ ਲੋਕਾਂ ਨੂੰ ਪੈਂਦਾ ਏ ਜਿਨ੍ਹਾਂ ਨੇ ਕਾਰੋਬਾਰ ਦੇ ਲਈ ਜਾਣਾ, ਜਿਨ੍ਹਾਂ ਨੇ ਸਫ਼ਰ ਦੇ ਲਈ।
ਹੁਣ ਦੇਖੋ ਜੀ, ਜਿਵੇਂ ਕਿ ਮੈਂ Punjab ਤੋਂ ਡੇਲੀ ਹਿਮਾਚਲ ਜੌਬ ਤੇ ਜਾਂਦਾ, ਸਾਨੂੰ ਵੀ ਪ੍ਰੋਬਲਮ ਆਉਂਦੀ ਹੈ, ਹਿਮਾਚਲ ਵਾਲੇ ਸਾਨੂੰ ਵੀ ਗਲਤ ਨਿਗਾਹ ਦੇ ਨਾਲ ਦੇਖਦੇ ਨੇ, ਇਹ ਸਾਨੂੰ ਭੁਗਤਣਾ ਪੈਂਦਾ।
ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ Punjab ਦੇ ਨੌਜਵਾਨ ਹਿਮਾਚਲ ਦੇ ਵਿੱਚ ਨੌਕਰੀ ਤੇ ਹਰ ਰੋਜ਼ ਜਾਂਦੇ ਨੇ ਬੱਦੀ ਦੇ ਵਿੱਚ, ਤਾਂ ਇਹਨਾਂ ਨੇ ਵੀ ਇੱਕ ਸੁਨੇਹਾ ਦਿੱਤਾ ਕਿ ਭਾਈਚਾਰਕ ਸਾਂਝ ਆ ਜਿਹੜੀ ਉਹ ਕਾਇਮ ਰਹਿਣੀ ਚਾਹੀਦੀ ਆ। ਤਾਂ ਕੁਝ ਕੁ ਲੋਕਾਂ ਦੇ ਕਾਰਨ ਫਿਰ ਭੁਗਤਣਾ ਸਾਰਿਆਂ ਨੂੰ ਪੈਂਦਾ ਏ। ਤਾਂ ਦੋਵਾਂ ਪਾਸੇ ਦੇ ਲੋਕਾਂ ਨੂੰ ਸੋਚਣਾ ਪਏਗਾ ਕਿ ਆਪਾਂ ਨੇ ਭਾਈਚਾਰਕ ਸਾਂਝ ਕਿਸ ਤਰੀਕੇ ਦੇ ਨਾਲ ਕਾਇਮ ਰੱਖਣੀ ਆ, ਇਸ ਕੁੜੱਤਣ ਭਰੇ ਮਾਹੌਲ ਨੂੰ ਕਿਵੇਂ ਠੰਡਾ ਕਰਨਾ। ਆਵਾਜਾਈ ਇਸੇ ਤਰੀਕੇ ਦੇ ਨਾਲ ਚੱਲ ਰਹੀ ਹੈ। ਅਸੀਂ ਵੱਖ-ਵੱਖ ਰਾਹਗੀਰ ਨੇ ਜਿਹੜੇ ਹਿਮਾਚਲ ਵਾਲੇ ਪਾਸੇ ਤੋਂ ਆ ਰਹੇ ਨੇ ਆਪਣੀਆਂ ਗੱਡੀਆਂ ਦੇ ਰਾਹੀਂ, ਆਪਣੇ ਵਹੀਕਲਾਂ ਦੇ ਰਾਹੀਂ, ਅਸੀਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ ਕਿ ਹਿਮਾਚਲ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਆ, ਤਾਂ ਉਸ ਕੁੜੱਤਣ ਭਰੇ ਰਵੱਈਏ ਦੇ ਵਿੱਚ ਲੋਕ ਕੀ ਕੀ ਸੋਚਦੇ ਨੇ। ਤਾਂ ਇੱਕ ਰਾਹਗੀਰ ਨੂੰ ਅਸੀਂ ਨੇ ਹੋਰ ਰੋਕਿਆ, ਤਾਂ ਗੱਲਬਾਤ ਕਰਾਂਗੇ ਅਸੀਂ। ਕਿਸ ਤਰੀਕੇ ਨਾਲ ਦੇਖਦੇ ਹੋ, ਹਿਮਾਚਲ ਚੋਂ ਆਏ ਹੋ?
ਹਾਂਜੀ, ਬੱਦੀ 'ਚੋਂ ਆ ਰਹੇ ਜੀ, ਬੱਦੀ 'ਚੋਂ ਆ ਰਹੇ।
ਮਾਹੌਲ ਆ?
ਮਾਹੌਲ ਠੀਕ ਸੀਗਾ ਜੀ ਉੱਥੇ।
ਠੀਕ ਮਾਹੌਲ ਹੈ?
ਹਾਂਜੀ।
ਜਿਸ ਤਰੀਕੇ ਦੀਆਂ ਖਬਰਾਂ ਚੱਲ ਰਹੀਆਂ ਨੇ, ਕੁੜੱਤਣ ਕਿਵੇਂ ਖਤਮ ਕੀਤੀ ਜਾ ਸਕਦੀ ਹੈ, ਕਿਵੇਂ ਭਾਈਚਾਰਕ ਸਾਂਝ ਕਾਇਮ ਕੀਤੀ ਜਾ ਸਕਦੀ ਹੈ, ਤੁਸੀਂ ਕੀ ਸੋਚਦੇ ਹੋ?
ਭਾਈ, ਇਹ ਤਾਂ ਰਲ ਮਿਲ ਕੇ ਗੱਲਬਾਤ ਕਰਨੀ ਪਏਗੀ ਸਾਰਿਆਂ ਨੂੰ, ਬੈਠਣਾ ਪਏਗਾ, ਤਾਂ ਹੀ ਜਾ ਕੇ ਕੰਮ ਸੈੱਟ ਹੋਏਗਾ ਜੀ ਸਾਰਾ।
ਨੁਕਸਾਨ ਹੁੰਦਾ ਜਦੋਂ Punjab ਦੇ ਲੋਕ ਹਿਮਾਚਲ ਜਾਂਦੇ ਨੇ, ਫਿਰ ਉਹ ਚੀਜ਼ਾਂ ਭੁਗਤਣੀਆਂ ਪੈਂਦੀਆਂ ਨੇ ਉੱਥੇ ਜਾ ਕੇ ਕੁਛ?
ਦੇਖੋ, ਨੁਕਸਾਨ ਤਾਂ ਭਾਜੀ ਸਾਰਿਆਂ ਦਾ ਹੀ ਹੈ ਨਾ ਇਹਦੇ ਵਿੱਚ, ਹਿਮਾਚਲ ਦਾ ਵੀ ਹੈ ਔਰ Punjab ਦਾ ਵੀ ਹੈ।
ਬਿਲਕੁਲ। ਤਾਂ ਰਾਹਗੀਰ ਕਹਿ ਰਹੇ ਨੇ ਕਿ ਕੁੜੱਤਣ ਆ ਜਿਹੜੀ ਇਹ ਖਤਮ ਹੋਣੀ ਚਾਹੀਦੀ ਆ, ਆਪਸੀ ਭਾਈਚਾਰਕ ਸਾਂਝ ਬਣੀ ਰਹਿਣੀ ਚਾਹੀਦੀ ਹੈ। ਤਾਂ ਗੱਡੀਆਂ ਦੇ ਕਾਫਲੇ ਲਗਾਤਾਰ Punjab ਵਾਲੇ ਪਾਸਿਓਂ ਵੀ ਹਿਮਾਚਲ ਨੂੰ ਜਾ ਰਹੇ ਨੇ, ਤਾਂ ਹਿਮਾਚਲ ਵਾਲੇ ਪਾਸੇ ਉਹ ਵੀ ਗੱਡੀਆਂ ਨੇ ਜਿਹੜੀਆਂ ਲਗਾਤਾਰ ਉਹ Punjab ਦੀ ਐਂਟਰੀ ਵੱਲ ਨੂੰ ਜਾ ਰਹੀਆਂ ਨੇ। ਅਸੀਂ ਉਸ ਹੱਦ ਤੇ ਖੜੇ ਹਾਂ ਜਿੱਥੇ ਕਿ ਹਿਮਾਚਲ ਦੀ ਹੱਦ ਇਸ ਥਾਂ ਤੋਂ ਤਕਰੀਬਨ ਸ਼ੁਰੂ ਹੋ ਜਾਂਦੀ ਹੈ। ਤਾਂ ਉਸ ਥਾਂ ਦੇ ਉੱਤੇ ਰੋਕ ਕੇ ਅਸੀਂ ਕੁਝ ਰਾਹਗੀਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਇਹ ਕੁੜੱਤਣ ਭਰੇ ਮਾਹੌਲ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ, ਕਿਵੇਂ ਭਾਈਚਾਰਕ ਸਾਂਝ ਮਜ਼ਬੂਤ ਕੀਤੀ ਜਾ ਸਕਦੀ ਹੈ ਦੋਵੇਂ ਫਿਰਕਿਆਂ ਦੇ ਮੁਤਾਬਕ। ਅਸੀਂ ਹੋਰ ਵੀ ਰਾਹਗੀਰਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਹੋਰ ਲੋਕ ਸਾਡੇ ਨਾਲ ਨੇ, ਬੱਦੀ ਦੇ ਰਹਿਣ ਵਾਲੇ ਨੇ। ਕਿਸ ਤਰੀਕੇ ਨਾਲ ਦੇਖਦੇ ਹੋ, ਭਾਈਚਾਰਕ ਸਾਂਝ ਮਜ਼ਬੂਤ ਕਿਵੇਂ ਕੀਤੀ ਜਾ ਸਕਦੀ ਹੈ? ਪਿਛਲੇ ਦਿਨਾਂ ਦੇ ਵਿੱਚ ਕੁੜੱਤਣ ਭਰਿਆ ਮਾਹੌਲ ਬਣਿਆ, ਦੋ ਫਿਰਕਿਆਂ ਨੂੰ ਲੜਾਉਣ ਦੀ ਕੋਸ਼ਿਸ਼ ਹੋਈ।
ਭਾਈ ਸਾਹਿਬ, ਜਿਹੜਾ ਇਹ ਮਾਹੌਲ ਹੈ, ਠੀਕ ਹੈ, ਇਹ ਕੋਈ ਐਡਾ ਗੰਦਾ ਮਾਹੌਲ ਨਹੀਂ ਹੈਗਾ, ਬਹੁਤ ਵਧੀਆ ਮਾਹੌਲ ਹੈ। ਜੇ ਸਾਰੇ ਜਣੇ ਹੀ ਆਪਸ ਦੇ ਵਿੱਚ ਇਕੱਠੇ ਹੋ ਕੇ ਰਹਿਣ ਤਾਂ ਇਹ ਕੋਈ ਐਡਾ ਕੋਈ ਵੱਡਾ ਇਸ਼ੂ ਨਹੀਂ ਹੈਗਾ, ਠੀਕ ਹੈ। ਸਾਰੇ ਆਪਣੀ ਆਪਣੀ ਸਮਝਦਾਰੀ ਦਿਖਾਵੇਂ। ਜਾਂ ਇਹ ਜਿਹੜਾ ਚੱਲ ਰਿਹਾ ਹੈ ਪਿੱਛੇ ਕੁਝ ਬੀਤਿਆ ਟਾਈਮ 'ਚ, ਇਸ ਨੂੰ ਜਿਹੜਾ ਹੈਗਾ ਖਤਮ ਕਰਕੇ ਇੱਕ ਨਵੇਂ ਸਿਰੇ ਤੋਂ ਜਿਹੜੀ ਹੈਗੀ ਹੈ ਨਵੀਂ ਭਾਈਚਾਰੇ ਦੀ ਮਿਸਾਲ ਲੋਕਾਂ ਨੂੰ ਦੇਣੀ ਚਾਹੀਦੀ ਹੈ, ਤਾਂ ਕਿ ਇਹ ਮੈਸੇਜ ਜਿਹੜਾ ਸਹੀ ਜਾਵੇ, ਜਿਹੜੇ ਹਿਮਾਚਲ ਦੇ ਲੋਕ ਆ ਉਹ Punjab ਆਉਣ ਤੇ Punjab ਦੇ ਲੋਕ ਹਿਮਾਚਲ 'ਚ ਜਾਣ, ਬਸ।
ਉਹਦੇ ਨਾਲ ਫਿਰ ਮਾਹੌਲ ਕਿਤੇ ਨਾ ਕਿਤੇ ਖਰਾਬ ਹੁੰਦਾ ਜਦੋਂ ਦੋ ਫਿਰਕੇ ਲੜਦੇ ਨੇ, ਜਦੋਂ ਵਾਦ ਵਿਵਾਦ ਹੁੰਦਾ, ਇੱਕ ਦੂਜੇ ਵੱਲੋਂ ਤਿੱਖੀ ਬਿਆਨਬਾਜ਼ੀ ਹੁੰਦੀ ਹੈ।
ਦੇਖੋ, ਉਹ ਤਾਂ ਦੇਖੋ ਹਰ ਤਰ੍ਹਾਂ ਦੇ ਜਿਹੜੇ ਲੋਕ ਹੈ ਉਹ ਇੱਥੇ ਹੈਗੇ ਆ, ਠੀਕ ਹੈ, ਤੇ ਇਸ ਚੀਜ਼ ਨੂੰ ਖਤਮ ਕਰਕੇ ਭਾਈਚਾਰੇ ਦੇ ਵੱਲ ਜਿਹੜਾ ਹੈਗਾ ਸਾਰਿਆਂ ਨੂੰ ਆਪਣੀ ਆਪਣੀ ਸਮਝਦਾਰੀ ਇਸਤੇਮਾਲ ਕਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਜਿਹੜਾ ਭਾਈਚਾਰੇ ਵੱਲ ਜਿਹੜਾ ਹੈਗਾ ਧਿਆਨ ਦੇਣਾ ਚਾਹੀਦਾ ਹੈ।
ਸਰਦਾਰ ਜੀ, ਤੁਸੀਂ ਕਿਵੇਂ ਦੇਖਦੇ ਹੋ ਮਾਹੌਲ ਨੂੰ? ਕੀ ਕਹਿਣਾ ਚਾਹੁੰਦੇ ਤੁਸੀਂ, ਕਿਸ ਤਰੀਕੇ ਦਾ ਮਾਹੌਲ ਹੋਣਾ ਚਾਹੀਦਾ?
ਹਾਂਜੀ, ਹਾਂ। ਭਾਈ ਸਾਹਿਬ ਠੀਕ ਕਹਿ ਰਹੇ ਹੈ ਜੀ, ਕੋਈ ਐਸੀ ਗੱਲ ਨਹੀਂ ਹੈ, ਉੱਧਰ ਸਾਰਾ ਠੀਕ ਠਾਕ ਚੱਲ ਰਿਹਾ। ਅਸੀਂ ਜਾ ਕੇ ਆਏ ਹੈਗੇ, ਬੜੇ ਵਧੀਆ ਮਿਲਣਸਾਰ ਬੰਦੇ।
ਕਿੱਥੇ ਰਹਿੰਦੇ ਤੁਸੀਂ? ਹਿਮਾਚਲ ਰਹਿੰਦੇ ਹੋ?
ਹਾਂ, ਨਹੀਂ, ਅਸੀਂ ਬੱਦੀ ਗਏ ਸੀਗੇ ਜੀ।
ਅਸੀਂ ਬੱਦੀ ਰਹਿੰਦੇ ਹਾਂ।
ਹਾਂ, ਮੋਹਾਲੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੋਹਾਲੀ 'ਚ।
ਮੋਹਾਲੀ ਦੇ।
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ, ਭਾਈਚਾਰਕ ਸਾਂਝ ਕਿਸ ਤਰੀਕੇ ਨਾਲ ਮਜ਼ਬੂਤ ਹੋ ਸਕਦੀ ਆ? ਕਿਵੇਂ ਇਸ ਇਕੱਠੇ ਰਲ ਮਿਲ ਕੇ ਰਹਿਣਾ ਚਾਹੀਦਾ ਲੋਕਾਂ
ਹਾਂਜੀ ਹਾਂ, ਜਿਹੜੀ ਇਹ ਹੁੱਲੜਬਾਜੀ ਆ, ਇਹ ਖਤਮ ਕਰਨੀ ਚਾਹੀਦੀ ਆ ਆਪਾਂ ਨੂੰ।
ਨੂੰ?
ਹਾਂਜੀ।
ਇਕੱਠੇ ਮਿਲ ਕੇ ਰਹਿਣਾ ਚਾਹੀਦਾ।
ਹਾਂ, ਇਕੱਠੇ ਮਿਲ ਕੇ ਰਹਿਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ।
ਦੇਖੋ, ਸਾਰਿਆਂ ਦੇ ਜਿਹੜੇ ਕੰਮ ਹੈ ਉਹ ਇਕੱਠੇ ਹੈ, ਸਾਂਝੇ ਕੰਮ ਹੈ। ਹਿਮਾਚਲ ਵਾਲਿਆਂ ਨੂੰ Punjab ਨਾਲ ਹੈ, Punjab ਵਾਲਿਆਂ ਨੂੰ ਹਿਮਾਚਲ ਨਾਲ ਹੈ।
ਨਹੀਂ ਸਰ ਸਕਦਾ ਇੱਕ ਦੂਜੇ ਬਿਨਾਂ।
ਹਾਂ, ਨਹੀਂ ਸਰ ਸਕਦਾ। ਦੇਖੋ, ਦੋ ਭਰਾਵਾਂ ਦਾ ਆਪਸ ਦੇ ਬਿਨਾਂ ਨਹੀਂ ਸਰਦਾ ਹੁੰਦਾ, ਠੀਕ ਹੈ। ਇਹ ਦੋਨੋਂ ਜਿਹੜੀਆਂ ਹੈਗੀਆਂ, ਇਹ ਇੱਕ ਦੂਜੇ ਨਾਲ ਜਿਹੜੇ ਹੈਗੇ ਆ ਮਿਲਵਰਤਨ ਇਹਨਾਂ ਦਾ ਹੈਗਾ ਤੇ ਕੰਮਕਾਰ ਵੀ ਜਿਹੜੇ ਸਾਡੇ ਤਕਰੀਬਨ ਸਾਰਿਆਂ ਦੇ ਸਾਂਝੇ ਹੀ ਆ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਬਹੁਤ ਸੋਹਣੀ ਗੱਲਬਾਤ ਕਈ ਵਾਰ ਰਾਹਗੀਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਭਾਈਚਾਰਕ ਸਾਂਝ ਮਜ਼ਬੂਤ ਹੋਣੀ ਚਾਹੀਦੀ ਆ, ਇਕੱਠੇ ਮਿਲ ਕੇ ਰਹਿਣਾ ਚਾਹੀਦਾ, ਦੋਵੇਂ ਸੂਬੇ ਦੇ ਲੋਕਾਂ ਨੂੰ ਇੱਕ ਦੂਜੇ ਬਿਨਾਂ ਨਹੀਂ ਸਰ ਸਕਦਾ। ਇਸੇ ਕਰਕੇ ਤਾਂ ਫਿਰ ਸੁਨੇਹਾ ਕੁਝ ਲੋਕ ਦੇ ਰਹੇ ਨੇ ਕਿ ਜਿਹੜੀ ਕੁੜੱਤਣ ਆ ਇਹ ਖਤਮ ਹੋਣੀ ਚਾਹੀਦੀ ਆ, ਇਕੱਠੇ ਮਿਲ ਕੇ ਰਹਿਣਾ ਚਾਹੀਦਾ, ਕਿਉਂਕਿ ਕੰਮਕਾਰ ਸਾਂਝੇ ਨੇ। ਹਿਮਾਚਲ ਦੇ ਲੋਕਾਂ ਨੂੰ ਵੀ Punjab 'ਚ ਜਾਣਾ ਪੈਂਦਾ ਤਾਂ Punjab ਦੇ ਲੋਕਾਂ ਨੂੰ ਵੀ ਹਿਮਾਚਲ 'ਚ ਆਉਣਾ ਪੈਂਦਾ ਕੰਮਾਂ ਕਾਰਾਂ ਦੇ ਲਈ। ਤਾਂ ਅਜਿਹੇ ਦੇ ਵਿੱਚ ਜਿਹੜੀ ਕੁੜੱਤਣ ਆ, ਤਿੱਖੇ ਬੋਲ ਨੇ, ਉਹ ਨਾ ਬੋਲੇ ਜਾਣ, ਤਾਂ ਇਕੱਠੇ ਮਿਲ ਕੇ ਰਹਿਣਾ ਚਾਹੀਦਾ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman tv, Himachal.